ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲੇਟਿਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਤੋਂ। ਜੰਮੂ ਕਸ਼ਮੀਰ ਦੇ ਪੁੰਛ ਪਹੁੰਚੇ ਰਾਹੁਲ ਗਾਂਧੀ, ਪਾਕਿਸਤਾਨੀ ਗੋਲੀਬਾਰੀ ਦੇ ਸ਼ਿਕਾਰ ਪੀੜਤਾਂ ਨਾਲ ਕੀਤੀ ਮੁਲਾਕਾਤ, ਸਕੂਲ ਦੇ ਬੱਚਿਆਂ ਨੂੰ ਮਿਲੇ, ਵਧਾਇਆ ਹੌਸਲਾ। ਸੰਸਦ ਮੈਂਬਰ ਗੁਰਜੀਤ ਔਜਲਾ ਦਾ ਵੱਡਾ ਬਿਆਨ, ਕਿਹਾ ਨਸ਼ਿਆਂ ਦੀ ਦਲਦਲ ਵੱਲ ਧੱਕਿਆ ਪੰਜਾਬ, ਪਾਕਿਸਤਾਨ ਉੱਤੇ ਲਗਾਇਆ ਗੰਭੀਰ ਇਲਜ਼ਾਮ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਨ, ਰੈਲੀ ਦੌਰਾਨ ਜੰਮ ਕੇ ਘੇਰੀ ਸੂਬਾ ਤੇ ਕੇਂਦਰ ਸਰਕਾਰ, ਕਿਹਾ ਸੰਵਿਧਾਨ ਦੀ ਰਾਖੀ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਕਮੇਟੀ ਦੀ ਅਹਿਮ ਮੀਟਿੰਗ, ਮਨਪ੍ਰੀਤ ਅਯਾਲੀ ਨੇ ਵਰਕਰਾਂ ਨੂੰ ਕੀਤਾ ਸੰਬੋਧਨ, ਅਕਾਲੀ ਦਲ ਦੇ ਪਿਛਲੇ ਦਸ ਸਾਲਾਂ ਦੇ ਹਾਲਾਤਾਂ ਲਈ ਗਲਤ ਲੀਡਰਸ਼ਿਪ ਨੂੰ ਦੱਸਿਆ ਜ਼ਿੰਮੇਵਾਰ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਰਾਹੁਲ ਗਾਂਧੀ ਜੰਮੂ ਕਸ਼ਮੀਰ ਦੇ ਪੁੰਛ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੁੰਛ ਵਿੱਚ ਪਾਕਿਸਤਾਨੀ ਗੋਲੀਬਾਰੀ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਦੁੱਖ ਸਾਂਝਾ ਕੀਤਾ। ਇਸ ਦੇ ਨਾਲ ਹੀ ਉਹਨਾਂ ਸਕੂਲ ਦੇ ਬੱਚਿਆਂ ਨੂੰ ਮਿਲ ਕੇ ਉਹਨਾਂ ਦਾ ਹੌਸਲਾ ਵਧਾਇਆ। ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਇਹ ਉਹਨਾਂ ਦਾ ਜੰਮੂ ਕਸ਼ਮੀਰ ਦਾ ਦੂਜਾ ਦੌਰਾ ਹੈ। ਉਹਨਾਂ ਨੇ ਗੋਲੀਬਾਰੀ ਤੋਂ ਪ੍ਰਭਾਵਿਤ ਹੋਰ ਲੋਕਾਂ ਦੇ ਦੁੱਖ ਵੀ ਸੁਣੇ। ਉਹਨਾਂ ਨੇ ਸਰਹੱਦੀ ਇਲਾਕਿਆਂ ਵਿੱਚ ਬੰਕਰਾਂ ਦੇ ਨਿਰਮਾਣ ਬਾਰੇ ਵੀ ਚਰਚਾ ਕੀਤੀ ਹੈ।
ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਸ਼ਨੀਵਾਰ ਨੂੰ ਸਰਹੱਦੀ ਜ਼ਿਲ੍ਹੇ ਪੂੰਛ ਪਹੁੰਚੇ। ਇੱਥੇ ਉਹ ਪਾਕਿਸਤਾਨੀ ਗੋਲੀਬਾਰੀ ਵਿੱਚ ਮਾਰੇ ਗਏ ਲੋਕਾਂ ਦੇ ਰਿਸ਼ਤੇਦਾਰਾਂ ਨੂੰ ਮਿਲੇ ਅਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ।
In a little bit of danger. You've seen a little bit of a frightening situation, but don't worry. Everything will come back to normal. And your way of responding to this problem should be that you study really hard, you play really hard, and you make a lot of friends in school. Okay? Will you do that? Good. So what, uh, what were you, what were you feeling? You lost your, you lost your little friends. I'm very sorry about that.
ਦੱਸ ਦੇਈਏ ਕਿ ਇਸ ਤੋਂ ਪਹਿਲਾਂ ਉਹ ਪੱਚੀ ਅਪ੍ਰੈਲ ਨੂੰ ਸ਼੍ਰੀਨਗਰ ਪਹੁੰਚੇ ਸਨ। ਇੱਥੇ ਉਹਨਾਂ ਨੇ ਮੁੱਖ ਮੰਤਰੀ ਉਮਰ ਅਬਦੁੱਲਾ, ਉਪ ਰਾਜਪਾਲ ਮਨੋਜ ਸਿਨਹਾ ਅਤੇ ਜ਼ਖਮੀਆਂ ਨਾਲ ਮੁਲਾਕਾਤ ਕੀਤੀ ਸੀ।
ਸੰਸਦ ਮੈਂਬਰ ਗੁਰਜੀਤ ਔਜਲਾ ਨੇ ਪੰਜਾਬ ਦੀ ਆਰਥਿਕ ਸਥਿਤੀ ਨਿਘਾਰ ਵੱਲ ਜਾਣ ਦਾ ਇਲਜ਼ਾਮ ਪਾਕਿਸਤਾਨ ਉੱਤੇ ਲਗਾਇਆ ਹੈ। ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਪਾਕਿਸਤਾਨ ਦੁਆਰਾ ਸਪਾਂਸਰ ਕੀਤੇ ਗਏ ਅੱਤਵਾਦ ਕਾਰਨ ਪੰਜਾਬ ਤੋਂ ਲੋਕਾਂ ਅਤੇ ਉਦਯੋਗ ਦਾ ਪਲਾਇਨ ਹੋਇਆ, ਜਿਸ ਨਾਲ ਰਾਜ ਆਰਥਿਕ ਤੌਰ ਤੇ ਕਮਜ਼ੋਰ ਹੋ ਗਿਆ ਹੈ।
ਗੁਰਜੀਤ ਔਜਲਾ, ਜੋ ਕਿ ਲੋਕ ਸਭਾ ਵਿੱਚ ਅੰਮ੍ਰਿਤਸਰ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਨੇ ਕਿਹਾ ਹੈ ਕਿ ਉਨ੍ਹਾਂ ਨੇ ਬਹੁ ਪਾਰਟੀ ਵਫਦਾਂ ਨੂੰ ਦੱਸਿਆ ਹੈ ਕਿ ਉੱਨੀ ਸੌ ਅੱਸੀ ਦੇ ਦਹਾਕੇ ਦੇ ਅਖੀਰ ਤੋਂ ਸਰਹੱਦ ਪਾਰ ਅੱਤਵਾਦ ਕਾਰਨ ਪੰਜਾਬ ਨੂੰ ਕਿੰਨਾ ਨੁਕਸਾਨ ਹੋਇਆ ਹੈ, ਤਾਂ ਜੋ ਉਹ ਇਨ੍ਹਾਂ ਤੱਥਾਂ ਨੂੰ ਵਿਸ਼ਵ ਭਾਈਚਾਰੇ ਸਾਹਮਣੇ ਪੇਸ਼ ਕਰ ਸਕਣ। ਉਨ੍ਹਾਂ ਇੱਕ ਬਿਆਨ ਦਿੱਤਾ ਹੈ ਤੇ ਕਿਹਾ ਹੈ ਕਿ ਮੈਂ ਇੱਕ ਮੰਗ ਪੱਤਰ ਦਿੱਤਾ ਹੈ ਅਤੇ ਮੈਂ ਸਾਰੇ ਵਫਦਾਂ ਦੇ ਚੇਅਰਮੈਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਦੇਸ਼, ਖਾਸ ਕਰਕੇ ਪੰਜਾਬ, ਅੱਤਵਾਦ ਤੋਂ ਕਿੰਨਾ ਪ੍ਰਭਾਵਿਤ ਹੈ। ਮੈਂ ਸ਼ਸ਼ੀ ਥਰੂਰ ਨੂੰ ਮਿਲਿਆ ਅਤੇ ਉਹਨਾਂ ਦੇ ਨਾਲ ਵਿਸਥਾਰ ਨਾਲ ਗੱਲ ਕੀਤੀ। ਅੱਤਵਾਦ ਕਾਰਨ ਪੰਜਾਬ ਸਭ ਤੋਂ ਵੱਧ ਨੁਕਸਾਨ ਝੱਲ ਰਿਹਾ ਹੈ।
सारे जितने डेलीगेशन जा रहे हैं उनके चेयरमैन को मिलने की कोशिश की और ताकि उनको ये बताया जा सके कि कैसे जो आतंकवाद है उससे हमारा देश और हमारा पंजाब खासकर कितना पीड़ित हुआ है। और शशि थरूर जी मेरे को मिले, मैंने उनको पूरा डिटेल में बताया। बाकी सबसे कुछ से बात हो गई है, फोन से, कुछ को व्हाट्सएप भेज दिया, कुछ को ईमेल कर दी। इसमें जो सबसे बड़ी बात है वो ये है कि जो आतंकवाद हुआ है उसमें सारा नुकसान, ज्यादातर नुकसान जो जम्मू कश्मीर और पंजाब का हुआ है। तो मैं पंजाब की तरफ से लिखा है, अमृतसर के सांसद होने की तरफ से, कि आतंकवाद के समय एटी से बाद में जितना भी पाकिस्तान ने आतंकवाद फैलाया है, हमारा सबसे ज्यादा पंजाब का नुकसान हुआ है। एक लाख से ज्यादा लोग मारे गए। हमारी भाइयों की जंग कराई, चाहे पुलिस में था, चाहे आतंकवादी बना, चाहे कोई सिविलियन था, सारे आपस में भाई थे, कोई दिक्कत नहीं थी। तो वहां आतंकवाद खड़ा किया इन्होंने। जब वो शांति स्थापित हुई पूरी प्रदेश में तो इन्होंने ड्रग का इंट्रोड्यूस कर दिया पूरे पंजाब में। पहले पंजाब में ड्रग नहीं था, लेकिन पाकिस्तान ने इतना ड्रग भेजा, इतना भेजा कि दो लाख से ज्यादा लोग ड्रग में मारे गए। वो एक साइलेंट किलिंग की हुई है हमारी, नरसंहार जिसे बोलते हैं वो हुआ है हमारा। तो हमारे बहुत लोग माइग्रेट हो गए पंजाब से, इंडस्ट्री माइग्रेट हो गई हमारे यहाँ से, पूरा मतलब इकोनॉमिकली हम वीक हो गए। उसकी मिसाल मैं आपको दे देता हूँ। देश की आजादी के बाद अमृतसर और लाहौर इकट्ठे थे, अलग अलग हुए, पहले इकट्ठे थे, और आठ लाख आबादी करीब सात आठ लाख हमारी थी और दस ग्यारह लाख लाहौर की थी। लाहौर अब एक करोड़ से भी ऊपर हो गया, ज्यादा हमारे से डेवलप हो गया, लेकिन अमृतसर तीस लाख से क्रॉस नहीं कर पाया, क्योंकि पैंठ की जंग, इकहत्तर की जंग, उसके बाद आतंकवाद, उसके बाद ये नारकोटिक आतंकवाद, हमारा पूरा पंजाब डिस्टर्ब हुआ है। और इसका रीजन ड्यू टू पाकिस्तान, क्योंकि वो इंडिया को डिस्टर्ब करने के लिए पंजाब को डिस्टर्ब करता है, क्योंकि बॉर्डर है हमारा स्टेट है। तो मैंने ये सबको रिक्वेस्ट किया है कि आप जितने भी बाहर जाओगे वहां हमारा डायस्पोरा है पंजाबी, पूरा सेटल्ड है, वेल सेटल्ड है। तो आप सरकार के सामने रखोगे ये लोग क्यों वहां से आए हुए हैं, क्योंकि हमारा यहाँ आतंकवाद की वजह से पंजाब के जो हालात बुरे हुए हैं, और नहीं तो हमारी जमीन बहुत अच्छी है, लोग बहुत अच्छे हैं, यहाँ भी हम पूरे कामयाब हैं, लेकिन इसकी वजह से पंजाब को बहुत बड़ा खमियाजा जो आतंकवाद का, जो पाकिस्तान का टेररिज्म है, उसको पंजाब को भुगतना पड़ा। ये बात मैंने सबके सामने रखी है कि इसको बात को आप विश्व भर में लेके आइए।
ਤੁਹਾਨੂੰ ਦੱਸ ਦਈਏ ਕਿ ਭਾਰਤ ਇਹ ਵਫਦ ਆਪਰੇਸ਼ਨ ਸਿੰਦੂਰ ਤੋਂ ਬਾਅਦ ਭੇਜ ਰਿਹਾ ਹੈ, ਜੋ ਕਿ ਪਹਿਲਗਾਮ ਹਮਲੇ ਦਾ ਬਦਲਾ ਲੈਣ ਲਈ ਸ਼ੁਰੂ ਕੀਤਾ ਗਿਆ ਸੀ। ਆਪਰੇਸ਼ਨ ਸਿੰਦੂਰ ਸੱਤ ਮਈ ਨੂੰ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਬਾਈ ਅਪ੍ਰੈਲ ਨੂੰ ਹੋਏ ਘਾਤਕ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈਣ ਲਈ ਪਾਕਿਸਤਾਨ ਵਿੱਚ ਅੱਤਵਾਦੀ ਟਿਕਾਣੇ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਵਿੱਚ ਛੱਬੀ ਲੋਕ ਮਾਰੇ ਗਏ ਸਨ। ਇਸ ਕਾਰਵਾਈ ਨੇ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਜੰਮੂ ਅਤੇ ਕਸ਼ਮੀਰ ਦੇ ਅੰਦਰਲੇ ਅੱਤਵਾਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ, ਜਿਸ ਵਿੱਚ ਜੈਸ਼ ਏ ਮੁਹੰਮਦ, ਲਸ਼ਕਰ ਏ ਤਾਇਬਾ ਅਤੇ ਹਿਜ਼ਬੁਲ ਮੁਜਾਹਿਦੀਨ ਨਾਲ ਜੁੜੇ ਸੌ ਤੋਂ ਵੱਧ ਅੱਤਵਾਦੀਆਂ ਨੂੰ ਖਤਮ ਕਰ ਦਿੱਤਾ ਗਿਆ।
ਭਾਰਤ ਦਾ ਸਰਬ ਪਾਰਟੀ ਵਫਦ ਤੇਤੀ ਦੇਸ਼ਾਂ ਦੀਆਂ ਰਾਜਧਾਨੀਆਂ ਦਾ ਦੌਰਾ ਕਰ ਰਿਹਾ ਹੈ। ਆਪ ਦੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ, ਜੋ ਕਿ ਐਨਸੀਪੀ ਸੰਸਦ ਮੈਂਬਰ ਸੁਪ੍ਰਿਆ ਸੁਲੇ ਦੀ ਅਗਵਾਈ ਵਾਲੇ ਸਰਬ ਪਾਰਟੀ ਵਫਦ ਦਾ ਹਿੱਸਾ ਹਨ। ਸਾਹਨੀ ਨੇ ਕਿਹਾ ਕਿ ਮੈਂ ਸਰਬ ਪਾਰਟੀ ਵਫਦ ਦਾ ਹਿੱਸਾ ਹਾਂ। ਪਹਿਲਗਾਮ ਵਿੱਚ ਮਾਸੂਮ ਸੈਲਾਨੀਆਂ ਤੇ ਹੋਏ ਦਿਲ ਦਹਿਲਾ ਦੇਣ ਵਾਲੇ ਅੱਤਵਾਦੀ ਹਮਲੇ ਨੂੰ ਵਿਸ਼ਵ ਮੰਚ ਤੇ ਉਜਾਗਰ ਕਰਨਾ ਬੇਹੱਦ ਜ਼ਰੂਰੀ ਹੈ।
ਪਾਕਿਸਤਾਨ ਸਮਰਥਿਤ ਅੱਤਵਾਦ ਦਾ ਵਿਸ਼ਵ ਮੰਚ ਤੇ ਪਰਦਾਫਾਸ਼ ਕਰਨ ਲਈ ਭਾਰਤ ਪੱਖੋਂ ਵੱਖ-ਵੱਖ ਦੇਸ਼ਾਂ ਵਿੱਚ ਕਈ ਸਰਬ ਪਾਰਟੀ ਵਫਦ ਭੇਜੇ ਜਾ ਰਹੇ ਨੇ, ਜਿਸ ਸੰਬੰਧੀ ਬਿਆਨ ਦਿੰਦੇ ਹੋਏ ਐਮਪੀ ਸਾਹਨੀ ਨੇ ਕਿਹਾ ਕਿ ਗੁਆਂਢੀ ਦੇਸ਼ ਪਾਕਿਸਤਾਨ ਇਸ ਨੂੰ ਧਾਰਮਿਕ ਰੰਗ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਭਾਰਤ ਇੱਕ ਲੋਕਤੰਤਰੀ ਦੇਸ਼ ਹੈ, ਇੱਥੇ ਸਾਰੇ ਲੋਕ ਮਿਲ ਜੁਲ ਕੇ ਰਹਿੰਦੇ ਨੇ। ਦੁਨੀਆ ਨੂੰ ਦੱਸਣਾ ਪਵੇਗਾ ਕਿ ਭਾਰਤੀ ਫੌਜ ਨੇ ਉਹਨਾਂ ਦੇ ਕਿਸੇ ਵੀ ਨਾਗਰਿਕ ਨੂੰ ਨਿਸ਼ਾਨਾ ਨਹੀਂ ਬਣਾਇਆ, ਸਿਰਫ ਅੱਤਵਾਦੀ ਟਿਕਾਣਿਆਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਭਾਰਤ ਸ਼ਾਂਤੀ ਚਾਹੁੰਦਾ ਹੈ, ਪਰ ਜੇਕਰ ਇਹ ਅੱਤਵਾਦੀ ਗਤੀਵਿਧੀ ਬੰਦ ਨਹੀਂ ਹੁੰਦੀ ਤਾਂ ਭਾਰਤ ਇਸ ਅੱਤਵਾਦੀ ਗਤੀਵਿਧੀ ਪ੍ਰਤੀ ਜ਼ੀਰੋ ਟੋਲਰੈਂਸ ਰੱਖਦਾ ਹੈ ਅਤੇ ਭਾਰਤ ਅਜਿਹੀਆਂ ਘਟਨਾਵਾਂ ਨੂੰ ਬਰਦਾਸ਼ਤ ਨਹੀਂ ਕਰੇਗਾ।
I'm part of the India's official delegation to various countries, और uh, this is part of the India's global outreach program. और पीछे जो पहलगाम में एक बहुत ही भयभीत और दिल को कंपा देने वाला टेररिस्ट अटैक हुआ और बेकसूर लोगों को, जो वहाँ टूरिस्ट थे, उनको टारगेट किया गया क्रॉस बॉर्डर टेररिज्म से, तो उसको एक्सपोज करना ग्लोबल प्लेटफॉर्म पे बहुत ज़रूरी है। और हम समझते हैं कि ये सारी करेबोरेट होती हैं कि वहाँ के आर्मी चीफ का उससे दस दिन पहले कहना कि ये टू नेशन थ्योरी दी गई थी। मेन मुद्दा है कि इसको पड़ोसी मुल्क रिलीजियस कलर देने की कोशिश कर रहा है, तो हम समझते हैं और इंडिया समझता है टेररिस्ट्स have no religion, तो इसको किसी रिलीजन का मुखौटा पहना के करना ये बहुत ही फैक्चुअली इनकरेक्ट होगा, क्योंकि भारत एक डेमोक्रेटिक कंट्री है। यहाँ सारी माइनॉरिटीज़ बहुत पीसफुल कोएग्जिस्टेंस से रहती हैं और ख़ास करके हमारे मुस्लिम भाई, सिख भाई, क्रिश्चियन भाई, there is no issue. ये उसको बार बार रिलीजियस कलर तो एक सबसे पहला तो ज़रूरी है कि उनकी जो मेलाफाइड इंटेंशन है, छब्बीस ग्यारह हुआ तब ये प्रूव भी हो गया कि कहाँ से Kasab belong to which country. फिर पठानकोट हुआ, पहलगाम हो गया, होता ही रहता है अटैक, तो इसका कोई है नहीं। और जो दूसरी बात दुनिया को ये बताना कि जो इंडियन आर्मी ने कोई भी सिविलियन टारगेट वहाँ पे नहीं किया और बहुत ही मेजर्ड और टारगेटेड जो इंडिया आर्मी के पास इंफॉर्मेशन थी बहावलपुर की और जो वहाँ पे स्थान है जहाँ टेररिस्ट कैंप थे, उनको ही टारगेट किया गया।
ਤੁਹਾਨੂੰ ਦੱਸ ਦਈਏ ਕਿ ਭਾਰਤ ਦਾ ਸਰਬ ਪਾਰਟੀ ਵਫਦ ਤੇਤੀ ਦੇਸ਼ਾਂ ਦੀ ਰਾਜਧਾਨੀਆਂ ਦਾ ਦੌਰਾ ਕਰ ਰਿਹਾ ਹੈ। ਇਨ੍ਹਾਂ ਵਫਦਾਂ ਵਿੱਚ ਸੱਤ ਵੱਖ-ਵੱਖ ਪਾਰਟੀਆਂ ਦੇ ਇਕਵੰਜਾ ਸੰਸਦ ਮੈਂਬਰ ਤੋਂ ਇਲਾਵਾ ਕਈ ਡਿਪਲੋਮੈਟ, ਸਾਬਕਾ ਕੇਂਦਰੀ ਮੰਤਰੀ ਅਤੇ ਨੌਕਰਸ਼ਾਹ ਵੀ ਸ਼ਾਮਲ ਨੇ। ਇਹ ਵਫਦ ਅੱਤਵਾਦੀਆਂ ਲਈ ਸੁਰੱਖਿਅਤ ਪਨਾਹਗਾਹ ਪਾਕਿਸਤਾਨ ਅਤੇ ਉਸ ਦੀ ਸਰਕਾਰਾਂ ਦੀਆਂ ਨੀਤੀਆਂ ਦਾ ਪਰਦਾਫਾਸ਼ ਕਰਨ ਲਈ ਭੇਜੇ ਗਏ ਨੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਜ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਨ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਅਤੇ ਪੰਜਾਬ ਦੀ ਮਾਨ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ। ਕੇਂਦਰ ਸਰਕਾਰ ਵੱਲੋਂ ਈਡੀ ਤੇ ਸੀਬੀਆਈ ਵਰਗੀਆਂ ਏਜੰਸੀਆਂ ਦਾ ਇਸਤੇਮਾਲ ਵਿਰੋਧੀ ਲੀਡਰਾਂ ਨੂੰ ਤੰਗ ਪਰੇਸ਼ਾਨ ਕਰਨ ਲਈ ਕੀਤਾ ਜਾ ਰਿਹਾ ਹੈ। ਕੇਂਦਰੀ ਏਜੰਸੀਆਂ ਰਾਹੀਂ ਸਰਕਾਰਾਂ ਬਣਾਈਆਂ ਤੇ ਡੇਗੀਆਂ ਜਾ ਰਹੀਆਂ ਨੇ।
ਰੈਲੀ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਰਕਾਰ ਨੂੰ ਜੰਮ ਕੇ ਘੇਰਿਆ। ਵੜਿੰਗ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਵੀ ਵਿਜੀਲੈਂਸ ਵਿਭਾਗ ਦੀ ਦੁਰਵਰਤੋਂ ਕਰ ਰਹੀ ਹੈ। ਮਾਨ ਸਰਕਾਰ ਨੇ ਕਈ ਵਿਰੋਧੀ ਲੀਡਰਾਂ ਨੂੰ ਭ੍ਰਿਸ਼ਟਾਚਾਰ ਦੇ ਆਰੋਪਾਂ ਵਿੱਚ ਜੇਲ੍ਹ ਭੇਜਿਆ, ਪਰ ਕਿਸੇ ਖਿਲਾਫ ਪੁਖਤਾ ਸਬੂਤ ਪੇਸ਼ ਨਹੀਂ ਕਰ ਸਕੀ। ਰਾਜਾ ਵੜਿੰਗ ਨੇ ਕਿਹਾ ਹੈ ਕਿ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਰਾਹੀਂ ਸਾਰੇ ਭਾਰਤੀਆਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਹੈ। ਇਸ ਸੰਵਿਧਾਨ ਦੀ ਰਾਖੀ ਲਈ ਅਸੀਂ ਕੋਈ ਵੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ।
ਕਾਂਗਰਸ ਪਾਰਟੀ ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਬਚਾਓ ਸਭਾਵਾਂ ਕਰ ਰਹੀ ਹੈ। ਆ ਜਿਹੜਾ ਸੰਵਿਧਾਨ ਜਿਹਦੀ ਕਿਤਾਬ ਅੱਜ ਕੱਲ ਮੈਂ ਲੈ ਕੇ ਘੁੰਮ ਰਿਹਾ, ਇਹ ਰਾਹੁਲ ਗਾਂਧੀ ਨੇ ਸੁਨੇਹਾ ਦਿੱਤਾ ਕਾਂਗਰਸ ਪਾਰਟੀ ਨੇ ਕਿ ਸੰਵਿਧਾਨ ਦੀ ਕਿਤਾਬ ਲੈ ਕੇ ਦੇਸ਼ ਦੇ ਕੋਨੇ-ਕੋਨੇ ਵਿੱਚ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੇ ਅੱਜ ਦੇ ਲੋਕਾਂ ਨੂੰ ਸੁਨੇਹਾ ਦੇਣਾ ਹੈ। ਇਹ ਸੰਵਿਧਾਨ ਨੇ ਸਾਨੂੰ ਲੋਕਤੰਤਰ ਦਵਾਇਆ ਤੇ ਆਜ਼ਾਦੀ ਦਵਾਈ, ਆਜ਼ਾਦੀ ਦਾ ਔਰ ਜ਼ਿੰਦਗੀ ਜਿਉਣ ਦਾ ਇੱਕ ਮਕਸਦ ਦਿੱਤਾ ਤੇ ਸਾਡੇ ਹੱਕਾਂ ਦੀ ਰਾਖੀ ਕੀਤੀ।
ਇਹ ਸੌ ਇਸ ਤੋਂ ਪਹਿਲਾਂ ਪ੍ਰਜਾ ਹੁੰਦੀ ਸੀ, ਪਰਜਾ। ਇਹ ਸੰਵਿਧਾਨ ਨੇ ਸਾਨੂੰ ਪਰਜਾ ਚੋਂ ਬਾਹਰ ਕੱਢ ਕੇ ਅੱਜ ਹਰ ਵਿਅਕਤੀ ਦੀ ਆਵਾਜ਼ ਨੂੰ ਬੁਲੰਦ ਕਰਨ ਦਾ ਇਹ ਸੰਵਿਧਾਨ ਦੇ ਰਾਹੀਂ ਸਾਨੂੰ ਮੌਕਾ ਮਿਲਿਆ। ਪਰ ਮੈਨੂੰ ਅਫਸੋਸ ਹੈ ਕਿ ਸੰਵਿਧਾਨ ਦੀ ਗੱਲ ਕਰਨ ਲਈ ਅੱਜ ਦੇਸ਼ ਦੇ ਅੰਦਰ ਬਹੁਤੇ ਲੋਕ ਬਾਕੀ ਨਹੀਂ ਰਹਿ ਗਏ। ਆ ਮੈਂ ਵੇਖ ਰਿਹਾ ਸੀ ਨੌਜਵਾਨ ਸਾਥੀਆਂ ਨੂੰ, ਨੌਜਵਾਨ ਸਾਥੀ ਆਏ ਬਹੁਤ ਭਾਰੀ ਤਾਦਾਦ ਦੇ ਵਿੱਚ, ਕਿਉਂਕਿ ਨੌਜਵਾਨ ਸਾਥੀ ਉਤੇਜਨਾ ਚ ਹੈ, ਉਹ ਗੱਲ ਨਹੀਂ ਸੁਣਨਾ ਚਾਹੁੰਦਾ ਕੋਈ ਵੀ। ਇਹ ਇੱਥੇ ਨਹੀਂ, ਇਹ ਪਰਿਵਾਰ ਦੀ ਵੀ ਗੱਲ ਹੈ। ਅਗਰ ਤੁਹਾਡਾ ਕੋਈ ਮੁੰਡਾ ਹੈ ਤਾਂ ਉਹ ਵੀ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦਾ, ਬੱਚਾ। ਲੇਕਿਨ ਅੱਜ ਬੜੀ ਜ਼ਰੂਰਤ ਹੈ ਦੇਸ਼ ਨੂੰ ਸਮਝਣ ਦੀ ਕਿ ਕੀ ਘਾਲਣਾਵਾਂ ਘਾਲੀਆਂ ਭਗਤ ਸਿੰਘ ਹਰਾਂ ਨੇ, ਬਾਬਾ ਸਾਹਿਬ ਅੰਬੇਦਕਰ ਹਰਾਂ ਨੇ। ਜੇ ਇਤਿਹਾਸ ਨਹੀਂ ਜਾਣਾਂਗੇ, ਜੇ ਆਪਣੇ ਬੱਚਿਆਂ ਨੂੰ ਨਹੀਂ ਦੱਸਾਂਗੇ ਕਿ ਸਾਡੇ ਬਜ਼ੁਰਗਾਂ ਨੇ ਤੇ ਪੁਰਖਾਂ ਨੇ ਆਹ ਘਾਲਣਾਵਾਂ ਘਾਲੀਆਂ, ਤਾਂ ਫਿਰ ਇਸ ਦੇਸ਼ ਦਾ ਜਿਹੜਾ ਸਾਡਾ ਮਕਸਦ ਹੈ ਜ਼ਿੰਦਗੀ ਜਿਉਣ ਦਾ ਔਰ ਦੇਸ਼ ਨੂੰ ਅੱਗੇ ਲੈ ਕੇ ਜਾਣ ਦਾ, ਉਹ ਪੂਰਾ ਨਹੀਂ ਹੋਏਗਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਦੌਰਾਨ ਮਹੱਤਵਪੂਰਨ ਮੁੱਦੇ ਉਠਾਏ। ਇਸ ਰੈਲੀ ਵਿੱਚ ਸੈਂਕੜੇ ਵਰਕਰਾਂ ਨੇ ਹਿੱਸਾ ਲਿਆ।
ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਕਮੇਟੀ ਦੀ ਅਹਿਮ ਮੀਟਿੰਗ ਹੋਈ। ਇਸ ਮੌਕੇ ਪੰਜ ਮੈਂਬਰੀ ਕਮੇਟੀ ਦੀ ਹਾਜ਼ਰੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਪਹੁੰਚੇ। ਮਨਪ੍ਰੀਤ ਅਯਾਲੀ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਸਾਫ਼ ਕਿਹਾ ਕਿ ਅਕਾਲੀ ਦਲ ਦੇ ਪਿਛਲੇ ਦਸ ਸਾਲਾਂ ਦੇ ਹਾਲਾਤਾਂ ਲਈ ਗਲਤ ਲੀਡਰਸ਼ਿਪ ਜ਼ਿੰਮੇਵਾਰ ਹੈ।
ਮਨਪ੍ਰੀਤ ਇਆਲੀ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਸਾਫ਼ ਕਿਹਾ ਕਿ ਅਕਾਲੀ ਦਲ ਦੇ ਪਿਛਲੇ ਦਸ ਸਾਲਾਂ ਦੇ ਹਾਲਾਤਾਂ ਲਈ ਗਲਤ ਲੀਡਰਸ਼ਿਪ ਜ਼ਿੰਮੇਵਾਰ ਹੈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਲੀਡਰਸ਼ਿਪ ਦੀਆਂ ਗਲਤੀਆਂ ਦਾ ਭੁਗਤਾਨ ਵਰਕਰਾਂ ਨੇ ਕੀਤਾ। ਹੁਣ ਉਹੀ ਲੀਡਰਸ਼ਿਪ ਆਪਣੀਆਂ ਗਲਤੀਆਂ ਦੀ ਮੁਆਫੀ ਮੰਗ ਰਹੀ ਹੈ ਅਤੇ ਸਜ਼ਾ ਵੀ ਭੁਗਤ ਚੁੱਕੀ ਹੈ।
ਕਮੇਟੀ ਬਣਾਈ ਗਈ ਦੋ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ। ਅੱਜ ਉਸੇ ਮੁਹਿੰਮ ਤਹਿਤ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੀ ਮੀਟਿੰਗ ਹੋ ਰਹੀ ਆ ਅਤੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਤੁਸੀਂ ਸਾਰੇ ਹੀ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣ ਦੇ ਲਈ ਅਤੇ ਇਸ ਮੁਹਿੰਮ ਨੂੰ ਉਤਸ਼ਾਹਿਤ ਕਰਨ ਦੇ ਲਈ ਪਹੁੰਚੇ ਹੋ। ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਉੱਨੀ ਸੌ ਵੀਹ ਦੇ ਵਿੱਚ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ, ਸਿੱਖ ਕੌਮ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾ ਹੋਂਦ ਦੇ ਵਿੱਚ ਆਈ ਅਤੇ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡੇ ਵਡੇਰਿਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਲੰਬਾ ਸਮਾਂ ਪੰਥ ਦੀ ਅਗਵਾਈ ਕੀਤੀ ਅਤੇ ਪੰਥ ਅਤੇ ਪੰਜਾਬ ਦੇ ਮਸਲਿਆਂ ਦੇ ਲਈ ਮਹਾਨ ਕੁਰਬਾਨੀਆਂ ਦਿੱਤੀਆਂ। ਜੇਲ੍ਹਾਂ ਵਿੱਚ ਵੀ ਗਏ, ਮੋਰਚੇ ਵੀ ਲਾਏ ਅਤੇ ਸਮੁੱਚੇ ਪੰਥ ਨੇ ਵੀ ਇਸ ਜਥੇਬੰਦੀ ਦਾ ਬੜਾ ਸਾਥ ਦਿੱਤਾ। ਲੇਕਿਨ ਪਿਛਲੇ ਦਸ ਸਾਲਾਂ ਤੋਂ ਲੋਕਾਂ ਦਾ ਭਰੋਸਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਉੱਠਿਆ ਅਤੇ ਦਿਨੋਂ ਦਿਨ ਇਹ ਪਾਰਟੀ ਜਿਹੜੀ ਨਿਘਾਰ ਵੱਲ ਜਾਂਦੀ ਰਹੀ। ਕਾਰਨ ਕੀ? ਕਿ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ, ਲੀਡਰਸ਼ਿਪ ਦੇ ਗਲਤ ਫੈਸਲਿਆਂ ਕਰਕੇ, ਖਾਸ ਤੌਰ ਤੇ ਸਾਡੇ ਜਿਹੜਾ ਸਿੱਖ ਵੋਟਰ ਸੀ ਸਾਡੇ ਤੋਂ ਦੂਰ ਹੋਇਆ। ਡੇਰੇ ਦੀ ਮਾਫੀ ਦਾ ਮਸਲਾ, ਡੇਰੇ ਦੀ ਹਮਾਇਤ ਦਾ ਮਸਲਾ, ਸੁਮੇਧ ਸਿੰਘ ਸੈਣੀ ਜਿਹਨੇ ਸ਼ਰੇਆਮ ਸਾਡੇ ਸਿੱਖ ਨੌਜਵਾਨਾਂ ਦਾ ਕਤਲ ਕੀਤਾ, ਝੂਠੇ ਮੁਕਾਬਲਿਆਂ ਵਿੱਚ ਮਾਰਿਆ ਗਿਆ, ਉਸ ਨੂੰ ਡੀਜੀਪੀ ਲਾਇਆ ਗਿਆ। ਹੋਰ ਬਹੁਤ ਸਾਰੀਆਂ ਵੱਡੀਆਂ ਗਲਤੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਦੋਸ਼ੀ ਫੜੇ ਨਹੀਂ ਗਏ। ਸੋ ਇਸ ਕਰਕੇ ਸਮੁੱਚੀ ਸਿੱਖ ਕੌਮ ਸਾਡੇ ਤੋਂ ਨਾਰਾਜ਼ ਹੋਈ।
ਇਆਲੀ ਨੇ ਦੱਸਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਭਰਤੀਆਂ ਕਰ ਰਹੀ ਹੈ ਅਤੇ ਜੇਕਰ ਇਹ ਕਮੇਟੀ ਆਪਣਾ ਕੰਮ ਸਹੀ ਤਰੀਕੇ ਨਾਲ ਕਰੇ ਤਾਂ ਅਕਾਲੀ ਦਲ ਇੱਕ ਵਾਰੀ ਫਿਰ ਤੋਂ ਮਜ਼ਬੂਤ ਹੋ ਸਕਦਾ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਲੱਖਾਂ ਮੈਂਬਰ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਉਹਨਾਂ ਦੇ ਨਾਲ ਜੁੜੇ ਨੇ ਅਤੇ ਉਹ ਨਿਸ਼ਕਾਮ ਸੇਵਾ ਕਰ ਰਹੇ ਨੇ।
ਪੰਜਾਬ ਦੇ ਅੰਮ੍ਰਿਤਸਰ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦਾ ਮਾਮਲਾ ਭਖਦਾ ਜਾ ਰਿਹਾ ਹੈ। ਪੰਜਾਬ ਭਾਜਪਾ ਦੇ ਐਸਸੀ ਮੋਰਚਾ ਦੇ ਆਗੂ ਪਰਮਜੀਤ ਸਿੰਘ ਕੈਂਥ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਮਾਨ ਸਰਕਾਰ ਤੇ ਤਿੱਖੇ ਹਮਲੇ ਕੀਤੇ। ਪਰਮਜੀਤ ਕੈਂਥ ਨੇ ਕਿਹਾ ਕਿ ਅੰਮ੍ਰਿਤਸਰ 'ਚ ਜ਼ਹਿਰੀਲੀ ਸ਼ਰਾਬ ਨਾਲ ਜਾਨ ਗਵਾਉਣ ਵਾਲੇ ਸਤਾਈ ਵਿਅਕਤੀਆਂ ਵਿੱਚੋਂ ਸੋਲਾਂ ਅਨੁਸੂਚਿਤ ਜਾਤੀ ਵਰਗ ਨਾਲ ਸੰਬੰਧਿਤ ਸਨ। ਸਰਕਾਰ ਇਹ ਅੰਕੜਾ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਵੱਲੋਂ ਸ਼ਰਾਬ ਤਸਕਰਾਂ ਖਿਲਾਫ ਸਖਤ ਕਾਰਵਾਈ ਵੀ ਨਹੀਂ ਕੀਤੀ ਜਾ ਰਹੀ।
ਕੈਂਥ ਨੇ ਕਿਹਾ ਕਿ ਦਿੱਲੀ ਸ਼ਰਾਬ ਘੁਟਾਲੇ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਹੁਣ ਪੰਜਾਬ ਦੇ ਵਿੱਚ ਸਰਗਰਮ ਨੇ। ਪੰਜਾਬ ਦੇ ਵਿੱਚ ਸੱਤਾ ਦੇ ਦੋ ਕੇਂਦਰ ਬਣ ਚੁੱਕੇ ਨੇ। ਅਫਸਰਸ਼ਾਹੀ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਲੱਗ ਰਹੀ ਹੈ ਕਿ ਉਹ ਕਿਸ ਦੇ ਨਿਰਦੇਸ਼ਾਂ ਦਾ ਪਾਲਣ ਕਰਨ। ਇਹ ਸਭ ਦਾ ਖਾਮਿਆਜ਼ਾ ਪੰਜਾਬ ਦੇ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ।
ਕਿ ਪਿਛਲੇ ਦਿਨੀਂ ਜੋ ਅੰਮ੍ਰਿਤਸਰ ਦੇ ਵਿੱਚ ਮਜੀਠਾ ਬਲਾਕ ਦੇ ਵਿੱਚ ਨਕਲੀ ਸ਼ਰਾਬ ਬਣਾਉਣ ਵਾਲਿਆਂ ਦੇ ਕਾਰਨ ਲਗਭਗ ਸਤਾਈ ਦੇ ਕਰੀਬ ਜਿਹੜੀਆਂ ਮੌਤਾਂ ਨੇ ਉਹ ਹੋਈਆਂ। ਉਹਨਾਂ ਦੀ ਕਾਫੀ ਮੀਡੀਆ ਦੇ ਵਿੱਚ ਚਰਚਾ ਵੀ ਹੋਈ ਔਰ ਚਰਚਾ ਦੌਰਾਨ ਪੰਜਾਬ ਸਰਕਾਰ ਦੇ ਸਾਡੇ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਮਿਨਿਸਟਰਸ, ਉਹਨਾਂ ਦੇ ਹੋਰ ਜੋ ਪਾਰਟੀ ਦੇ ਆਗੂ ਉੱਥੇ ਗਏ, ਉਹਨਾਂ ਨੇ ਬੜਾ ਕੁਝ ਕਿਹਾ ਕਿ ਵੀ ਉਹਨਾਂ ਦੇ ਖਿਲਾਫ ਜਿਹੜਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਲੇਕਿਨ ਐਸੀ ਗਰਾਊਂਡ ਤੇ ਕੋਈ ਗੱਲ ਨਜ਼ਰ ਨਹੀਂ ਆਈ। ਲੇਕਿਨ ਜਦੋਂ ਅਸੀਂ ਇਸ ਨੂੰ ਥੋਰਲੀ ਚੈੱਕ ਕੀਤਾ ਤਾਂ ਉਸ ਦੌਰਾਨ ਦਰਮਿਆਨ ਅਸੀਂ ਇਸ ਗੱਲ ਨੂੰ ਦੇਖਿਆ ਕਿ ਜੋ ਸਤਾਈ ਮੌਤਾਂ ਹੋਈਆਂ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਅਨੁਸੂਚਿਤ ਜਾਤੀ ਵਰਗ ਦੀ ਹੈ। ਅਨੁਸੂਚਿਤ ਜਾਤੀ ਵਰਗ ਦੇ ਵਿੱਚੋਂ ਜਿਹੜੇ ਵਿਅਕਤੀਆਂ ਦੀਆਂ ਮੌਤਾਂ ਹੋਈਆਂ, ਸਰਕਾਰ ਨੇ ਉਹਨਾਂ ਤੱਥਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ।
ਕੈਂਥ ਨੇ ਅੱਗੇ ਬੋਲਦੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਐਸਸੀ ਭਾਈਚਾਰੇ ਦੇ ਹਿੱਤਾਂ ਵੱਲ ਗੰਭੀਰ ਨਹੀਂ ਹੈ ਅਤੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਲਾਗੂ ਕਰਨ ਦੇ ਵਿੱਚ ਰਾਜਨੀਤੀ ਕਰ ਰਹੀ ਹੈ। ਉਹਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨਕਲੀ ਸ਼ਰਾਬ ਮਾਫੀਆ ਨੂੰ ਰੋਕਣ ਵਿੱਚ ਅਸਫਲ ਰਹੀ ਹੈ। ਅਜਿਹੀਆਂ ਘਟਨਾਵਾਂ ਨੇ ਅਨੁਸੂਚਿਤ ਜਾਤੀਆਂ ਦੇ ਗਰੀਬ ਪਰਿਵਾਰਾਂ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਕੋਲੰਬੀਆ ਵਿੱਚ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਹੋਏ ਫਸੇ ਪੰਜ ਪੰਜਾਬੀ ਨੌਜਵਾਨਾਂ ਵਿੱਚੋਂ ਤਿੰਨ ਫਿਰ ਤੋਂ ਫਰਾਰ ਹੋ ਗਏ। ਪੰਜਾਬ ਸਰਕਾਰ ਦੇ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਜਾਣ ਤੋਂ ਬਚਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਉਹਨਾਂ ਨੂੰ ਵਾਰ-ਵਾਰ ਨਹੀਂ ਬਚਾ ਸਕਣਗੇ।
ਜਾਣਕਾਰੀ ਦਿੰਦੇ ਹੋਏ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਕਰਨਦੀਪ ਸਿੰਘ, ਗੁਰਨਾਮ ਸਿੰਘ ਅਤੇ ਰਮਨਦੀਪ ਸਿੰਘ ਸਮੇਤ ਕੁੱਲ ਪੰਜ ਨੌਜਵਾਨ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਹੋਏ ਕੋਲੰਬੀਆ ਵਿੱਚ ਫਸ ਗਏ ਸਨ। ਜਦੋਂ ਉਹਨਾਂ ਨੂੰ ਉਹਨਾਂ ਦੇ ਫਸੇ ਹੋਣ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਭਾਰਤੀ ਦੂਤਾਵਾਸ ਦੇ ਨਾਲ ਸੰਪਰਕ ਕੀਤਾ ਅਤੇ ਨੌਜਵਾਨਾਂ ਨੂੰ ਬਚਾਇਆ। ਇਸ ਤੋਂ ਬਾਅਦ ਉਸ ਨੂੰ ਹੋਸਟਲ ਵਿੱਚ ਸ਼ਿਫਟ ਕਰ ਦਿੱਤਾ ਗਿਆ। ਕੁਝ ਸਮਾਂ ਪਹਿਲਾਂ ਉਸ ਨੂੰ ਇੱਕ ਈਮੇਲ ਮਿਲੀ ਹੈ, ਜਿਸ ਵਿੱਚ ਲਿਖਿਆ ਸੀ ਕਿ ਕਰਨ, ਗੁਰਨਾਮ ਅਤੇ ਰਮਨ ਤਿੰਨੋਂ ਹੋਸਟਲ ਤੋਂ ਭੱਜ ਗਏ ਨੇ।
ਬਾਰ-ਬਾਰ ਇਹ ਬੇਨਤੀਆਂ ਕਰਦਾ ਸੀਗਾ। ਮੈਂ ਪਿਛਲੇ ਦਿਨ ਹੀ ਦੱਸਿਆ ਸੀਗਾ ਕਿ ਸਾਡੇ ਪੰਜ ਮੁੰਡੇ ਜਿਹੜੇ ਕੋਲੰਬੀਆ ਦੇ ਵਿੱਚ ਜਿਹੜੇ ਫਸ ਗਏ ਸੀਗੇ ਹੈਕਰਾਂ ਦੇ ਰਾਹੀਂ, ਜਿਹੜੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਬਹੁਤ ਜੱਬਾਂ ਦੇ ਨਾਲ ਉੱਥੋਂ ਦੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਆਂਦਾ ਗਿਆ। ਪੰਜਾਂ ਨੂੰ ਇੱਕ ਹੋਸਟਲ ਦੇ ਵਿੱਚ ਰੱਖਿਆ ਗਿਆ। ਉਦੋਂ ਜਲਦੀ ਵਾਪਸ ਆਉਣ ਵਾਲੇ ਸੀਗੇ, ਉਹਨਾਂ ਦੀਆਂ ਟਿਕਟਾਂ ਵਗੈਰਾ ਦਾ ਪ੍ਰਬੰਧ ਕੀਤਾ ਜਾ ਰਿਹਾ ਸੀਗਾ। ਉਹਨਾਂ ਚੋਂ ਭਰਾਓ ਤਿੰਨ ਫੇਰ ਉੱਥੋਂ ਖਿਸਕ ਗਏ, ਦੋ ਮੁੰਡੇ ਉੱਥੇ ਰਹਿ ਗਏ ਹੋਸਟਲ 'ਚ, ਤਿੰਨ ਮੁੰਡੇ ਫੇਰ ਚਲੇ ਗਏ। ਸਰ, ਆਪਾਂ ਇਹ ਜਿਹੜਾ ਕੰਮ ਮਤਲਬ ਕਰ ਰਹੇ ਹਾਂ ਬਹੁਤ ਗਲਤ ਹੈ। ਮੇਰੀ ਪੰਜਾਬੀਓ, ਤੁਹਾਨੂੰ ਬੇਨਤੀ ਹੈ, ਆਪਣੇ ਧੀਆਂ ਪੁੱਤਾਂ ਨੂੰ ਸਮਝਾਓ। ਇਹ ਕੰਮ 'ਚ ਬਾਰ-ਬਾਰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਅਸੀਂ ਕਿੰਨੀ ਕੁ ਵਾਰ ਕਰਾਂਗੇ? ਅਸੀਂ ਮਦਦ ਕਰਕੇ ਸਾਨੂੰ ਤੁਸੀਂ ਸ਼ਰਮਿੰਦਾ ਕਰਦੇ ਹੋ, ਜਦੋਂ ਅਫਸਰ ਮੁੜ ਕੇ ਫੇਰ ਕਹਿੰਦੇ ਜੀ ਉਹ ਭੱਜ ਗਏ। ਮਤਲਬ ਇਹ ਬੜੀ ਮਾੜੀ ਗੱਲ ਹੈ। ਮੈਨੂੰ ਹੁਣੇ ਕੋਲੰਬੀਆ ਤੋਂ, ਮਤਲਬ ਉੱਥੋਂ ਐਮਬੈਸੀ ਤੋਂ ਈਮੇਲ ਆਈ ਆ ਕਿ ਤਿੰਨ ਬੰਦੇ ਜੀ ਫੇਰ ਵਿੱਚੋਂ ਭੱਜ ਗਏ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਪਹਿਲੀ ਗੱਲ ਤੇ ਆਪਾਂ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੀਏ।
ਗੈਰ ਕਾਨੂੰਨੀ ਤਰੀਕਿਆਂ 'ਚ ਆਪਾਂ ਸਮੁੰਦਰਾਂ ਦੇ ਰਾਹੀਂ, ਬਾਰਡਰ ਟੱਪਣ ਦੇ ਰਾਹੀਂ ਜਦੋਂ ਜਾਂਦੇ ਆ, ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਪਿੰਡ ਜਿਹੜਾ ਉਹ ਸਾਰੇ ਬਦਨਾਮ ਹੁੰਦੇ ਆ। ਆਪਾਂ ਇਹ ਬਦਨਾਮੀ ਨਾ ਆਪਣੇ ਦੇਸ਼ ਦੇ ਪੱਲੇ ਪਾਈਏ, ਪੰਜਾਬ ਨੂੰ ਨਾ ਬਦਨਾਮ ਕਰੀਏ। ਦੋਸਤੋ, ਬੜੀ ਬਹੁਤ ਹੀ ਮਿਹਨਤ ਦੇ ਨਾਲ ਮੇਰਾ ਮਨ ਬਹੁਤ ਅੱਜ ਨਿਰਾਸ਼ ਹੋ ਗਿਆ ਜਦੋਂ ਮੈਨੂੰ ਉਹਨਾਂ ਨੇ ਉੱਥੋਂ ਈਮੇਲ ਭੇਜੀ ਕਿ ਤਿੰਨ ਮੁੰਡੇ ਫੇਰ ਵਿੱਚੋਂ ਚਲੇ ਗਏ ਜੀ। ਹੁਣ ਦੋ ਮੁੰਡੇ ਜਿਹੜੇ ਉਹ ਜਲਦੀ ਵਾਪਸ ਆ ਜਾਣਗੇ, ਹੁਣ ਅਸੀਂ ਤਿੰਨਾਂ ਮੁੰਡਿਆਂ ਦਾ ਕੀ ਕਰ ਸਕਦੇ ਹਾਂ? ਪਰ ਇੱਕ ਦੁੱਖ ਦੀ ਗੱਲ ਹੈ ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਓ ਔਰ ਤੁਸੀਂ ਇੱਥੇ ਏਜੰਟਾਂ ਨਾਲ ਇਦਾਂ ਦੇ ਸੌਦੇ ਨਾ ਕਰੋ।
ਸੋ ਮੰਤਰੀ ਧਾਲੀਵਾਲ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬੀ ਬੱਚੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਨਾ ਜਾਣ, ਪੜ੍ਹਾਈ ਕਰਨ, ਮਾਣ ਨਾਲ ਰਹਿਣ ਅਤੇ ਫਿਰ ਵਿਦੇਸ਼ ਜਾਣ। ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਦਲਾਲਾਂ ਅਤੇ ਸੋਸ਼ਲ ਮੀਡੀਆ ਦੇ ਝੂਠੇ ਵਾਅਦਿਆਂ ਕਾਰਨ ਗੈਰ ਕਾਨੂੰਨੀ ਰਸਤਿਆਂ ਰਾਹੀਂ ਅਮਰੀਕਾ, ਕੈਨੇਡਾ ਅਤੇ ਯੂਰਪ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਨਾਲ ਉਹਨਾਂ ਦੀ ਜਾਨਾਂ ਖਤਰੇ ਵਿੱਚ ਪੈ ਰਹੀਆਂ ਨੇ।
ਆਮ ਆਦਮੀ ਪਾਰਟੀ ਦੇ ਨੇਤਾ ਮਨੀਸ਼ ਸਿਸੋਦੀਆ ਨੇ ਦਿੱਲੀ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਵੀ ਗੁਜਰਾਤ ਦੇ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਹਨ। ਇੱਕ ਪਾਸੇ ਪੰਜਾਬ ਵਿੱਚ ਜਿਵੇਂ ਹੀ ਭਗਵੰਤ ਮਾਨ ਨੂੰ ਪਤਾ ਲੱਗਾ ਕਿ ਉਹਨਾਂ ਦਾ ਇੱਕ ਵਿਧਾਇਕ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਹੈ, ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਪਰ ਆਪਣੇ ਮੰਤਰੀਆਂ ਤੇ ਕਿਉਂ ਨਕੇਲ ਨਹੀਂ ਕਸੀ ਜਾ ਰਹੀ?
ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਮਨੀਸ਼ ਸਿਸੋਦੀਆ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਵੀ ਗੁਜਰਾਤ ਦੇ ਭ੍ਰਿਸ਼ਟਾਚਾਰ ਵਿੱਚ ਸ਼ਾਮਲ ਨੇ।
कि एक तरफ पंजाब में जनता से पता चला, सारी चीजें खुद तहकीकात कराई मान साहब ने और अपने ही विधायक को अरेस्ट करवा दिया पूछताछ करने के बाद। एक तरफ मंत्री जी के विभाग में घोटाला हो रहा है, घोटाला हो रहा है, ये बात तो खुद वहां की पुलिस मान रही है क्योंकि मंत्री जी के बेटों को अरेस्ट कर दिया। लेकिन भारतीय जनता पार्टी अपने मंत्री के खिलाफ कोई एक्शन नहीं लेगी, वो पद पे बने रहेंगे। उनके बेटे वहां इकहत्तर करोड़ रुपए की लूट लेके ले गए दो तालुकाओं में और मंत्री जी पद पे बने हुए हैं। तो एक तो सवाल ये भारतीय जनता पार्टी से कि जब बेटों की कंपनियों ने इकहत्तर करोड़ रुपए चोरी कर लिए और पुलिस खुद मानती है कि ये करप्शन हुआ, तो मंत्री जी कुर्सी पे क्यों बने हुए हैं? ये भारतीय जनता पार्टी की क्या मजबूरी है? बाकी सारी तालुकाओं में जांच क्यों नहीं कराई जा रही? ये मामला सी बी आई और ई डी को अब तक क्यों नहीं सौंपा गया? और सबसे बड़ी चीज, गुजरात के बारे में कहा जाता है कि वहां की सरकार अमित शाह जी और मोदी जी पूछ, बिना पूछे कुछ नहीं करती। तो क्या ये जो भ्रष्टाचार हुआ कि मंत्री जी के बेटे की बेटों की कंपनियों को इकहत्तर करोड़ रुपए के ठेके दो तालुकाओं में दे दिए गए और गरीब लोगों की वेजेस और गरीब लोगों का, गांव के लोगों का काम मारा गया, ये मोदी जी और अमित शाह से पूछ के हुआ था? इस पर मोदी जी को भी जवाब देना चाहिए, अमित शाह जी को भी देना चाहिए। लेकिन एक्सपोज तो बुरी तरह से भारतीय जनता पार्टी इसमें हो रही है, क्योंकि मंत्री जी को पद पे बनाए हुए है और मामला ना ईडी को दे रही है, ना सीबीआई को दे रही है। केवल गुजरात पुलिस थोड़े दिन की लीपापोती करके उनके बेटों को निश्चित रूप से हम सबको पता है छोड़ ही देगी।
ਸਿਸੋਦੀਆ ਨੇ ਦੱਸਿਆ ਹੈ ਕਿ ਭਾਜਪਾ ਦਾ ਗੁਜਰਾਤ ਮਾਡਲ ਭ੍ਰਿਸ਼ਟਾਚਾਰ ਦਾ ਮਾਡਲ ਹੈ। ਭਾਜਪਾ ਸਰਕਾਰ ਦੇ ਪੰਚਾਇਤੀ ਰਾਜ ਮੰਤਰੀ ਦੇ ਪੁੱਤਰਾਂ ਨੇ ਇਕਹੱਤਰ ਕਰੋੜ ਰੁਪਏ ਦਾ ਘੁਟਾਲਾ ਕੀਤਾ। ਸੌ ਕੰਪਨੀਆਂ ਬਣੀਆਂ ਤੇ ਮਨਰੇਗਾ ਦਾ ਕੰਮ ਲਿਆ ਗਿਆ, ਪਰ ਕੋਈ ਕੰਮ ਨਹੀਂ ਹੋਇਆ। ਹੁਣ ਦੋਵੇਂ ਪੁੱਤਰ ਅਤੇ ਭਤੀਜਾ ਗੁਜਰਾਤ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਉਹਨਾਂ ਕਿਹਾ ਹੈ ਕਿ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਜਪਾ ਨੇ ਅਜੇ ਤੱਕ ਪੰਚਾਇਤ ਰਾਜ ਮੰਤਰੀ ਤੋਂ ਅਸਤੀਫਾ ਨਹੀਂ ਲਿਆ ਅਤੇ ਨਾ ਹੀ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕੀਤੀ ਗਈ।
ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।